ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਦੇਖੋ ਮੋਟਰ ਦਾ ਨਜ਼ਾਰਾ। ਜਿਹੜੇ ਬਾਹਰ ਬੈਠੇ ਆ ਸਾਡੇ ਚਾਚੇ ਹੋਣੀ, ਉਹ ਵੀ ਦੇਖ ਲਓ ਭਾਈ, ਯਾਦ ਕਰਦੇ ਹੁੰਦੇ ਮੋਟਰ ਨੂੰ, ਪਨੀਰੀ ਬੀਜੀ ਗਈ। ਅੱਗੇ ਦੇਖ ਲਓ, ਇੱਥੇ ਸਾਡੇ ਜਿਹੜਾ ਚਾਚਾ ਉਹ ਬੋਰ ਨਹੀਂ ਤੇ ਕਰਦੇ ਹੁੰਦੇ ਐ ਘੁਮਾ ਕੇ, ਐਂ ਸਤੀਰੀ ਲੱਗੀ ਹੁੰਦੀ ਸੀ ਆਲੇ ਦੁਆਲੇ ਨੂੰ, ਭੱਜ ਕੇ ਘੁਮਾਉਂਦੇ ਹੁੰਦੇ ਤੇ। ਇਹਦਾ ਇੱਥੇ ਵੱਜਿਆ ਦਾ ਢਿੱਡ 'ਚ ਉਹਦੇ ਇੱਕ ਵਾਰੀ, ਸੁਰਤ ਭੁਲਾਤੀ ਸੀ। ਚਰੀ ਦੇਖੋ ਸੋਹਣੀ ਹੋ ਗਈ ਹੁਣ, ਬਥੇਰੀ ਉੱਠਦੀ ਆ। ਹਾਈਟ ਜੀ ਵਾਲੀ ਸਪਰੇਅ ਨਾਲ ਬਹੁਤ ਉੱਠਦੀ ਆ, ਤੀਏ ਦਿਨ ਅਸਰ ਕਰ ਜਾਂਦੀ ਆ ਉਹ। ਜ਼ਮੀਨਾਂ ਵਾਹਤੀਆਂ ਸਭ ਨੇ, ਵਾਹੀਆਂ ਸੁੱਕੇ 'ਚ ਆ, ਪਰ ਇਹੀ ਜਿਹੀ ਹੁੰਦੀ ਆ ਵਾਹੀ ਤਾਂ। ਰੂੜੀ ਦਾ ਰੇਹ ਪਾਉਣ ਕਰਕੇ ਪਾਣੀ ਲਾਉਣਾ ਪਿਆ ਤਾਂ। ਕਾਲੀ ਪਈ ਆ ਦੇਖੋ ਚਰੀ, ਅੱਜ ਰੇਹ ਪਾਇਆ ਇਹ 'ਚ। ਰੂੜੀ ਦੇ ਰੇਹ ਦਾ ਅਸਰ ਬਹੁਤ ਜ਼ਿਆਦਾ ਹੈ। ਜੇ ਆਪਾਂ ਨਾਲ ਦੀ ਨਾਲ ਗੇਰ ਕੇ ਪਾਣੀ ਲਾ ਕੇ ਵਾਹ ਦਈਏ ਨਾ, ਤਾਂ ਨਾਲ ਦੀ ਨਾਲ ਅਸਰ ਕਰਦਾ ਰੂੜੀ ਦਾ ਰੇਹ। ਹੁਣ ਐਤਕੀ ਅਸੀਂ ਨੇ ਥੈਲਾ ਥੈਲਾ ਘੱਟ ਪਾਉਣਾ ਇਹਦਾ ਰੇਹ ਦਾ। ਕੱਲ੍ਹ ਰੇਹ ਚੱਕਿਆ, ਉਹ ਜਿਹੇ ਹਿਸਾਬ ਨਾਲ ਚੱਕਿਆ ਵੀ ਰੂੜੀ ਦਾ ਰੇਹ ਪਾਇਆ ਵਾ ਜਿਹੜਾ, ਉਹਦਾ ਵੱਧ ਤੇ ਵੱਧ ਫਾਇਦਾ ਲਈਏ। ਪਨੀਰੀ ਤਾਂ ਸੋਹਣੀ ਹੋ ਰਹੀ ਆ, ਹਾਲੇ ਲੱਗ ਜਾਣੇ ਆ 20 ਦਿਨ ਇਹਨੂੰ ਤਿਆਰ ਹੋਣ ਨੂੰ। ਹਾਲੇ ਤਾਂ ਨੌ ਤੇ ਵੀ ਨਹੀਂ ਹੈ ਜੀਰੀਆਂ ਦਾ। ਆਹ ਇੱਕੋ ਲਖਤ ਇਕੱਠਾ ਹੀ ਕੰਮ ਪੈ ਜਾਂਦਾ, ਜੇ ਮੀਂਹ ਪੈ ਗਿਆ ਫੇਰ ਤਾਂ ਟਾਈਮ ਹੀ ਨਹੀਂ ਲੱਗਦਾ। ਇਹ ਚਵੱਚਾ ਸਾਡਾ ਬਹੁਤ ਪੁਰਾਣਾ ਬਣਾਇਆ ਹੋਇਆ, ਜਦ ਦੂਜੀਆਂ ਮੋਟਰਾਂ ਕੂਈਆਂ ਵਾਲੀਆਂ ਹੁੰਦੀਆਂ ਤੀਆਂ। 5911 ਨਾਲ ਖਿੱਚ ਕੇ ਲਿਆਂਦਾ ਤਾਂ ਉਹ ਬੋਰ ਤੋਂ। ਇੱਕ ਬੋਰ ਉੱਥੇ ਹੁੰਦਾ ਤਾ ਪਹਿਲਾਂ, ਇੰਜਣ ਚੱਲਦਾ ਹੁੰਦੇ ਤੇ ਜਦ, ਹੈ ਅੱਜ ਤੋਂ 20, 15, 18 ਸਾਲ ਪਹਿਲਾਂ ਦੀ ਗੱਲ। ਦੋ 5911 ਨਾਲ ਚਵੱਚਾ ਲਿਆਂਦਾ ਤਾ ਉਰੇ ਖਿੱਚ ਕੇ। ਦੇਖੋ ਪੰਜਾਬ, ਇਹ ਪਾਣੀਆਂ ਦੀ ਸੰਭਾਲ ਕਰਨੀ ਪੈਣੀ ਹੈ, ਇਹ ਬੰਬੀਆਂ ਬੁੰਬੀਆਂ ਬੰਦ ਹੋ ਜਾਣੀਆਂ ਜਿਹੜੇ ਹਿਸਾਬ ਨਾਲ ਪੰਜਾਬ ਦੇ ਲੋਕ ਪਾਣੀ ਵਰਤ ਰਹੇ ਆ। ਆਹ ਜਿਹੜੀਆਂ ਅੱਗਾਂ ਆਪਣੇ ਆਪ ਲੱਗ ਜਾਂਦੀਆਂ, ਐਂ ਸਾੜ ਦਿੰਦੀਆਂ ਦਰਖਤਾਂ ਨੂੰ। ਇਹ ਹੁਣ ਦੁਬਾਰਾ ਮੀਂਹ ਪਊਗਾ, ਹਰੇ ਹੋਣਗੇ। ਹਰੇ ਤਾਂ ਹੋ ਰਹੇ ਆ, ਪਾਣੀ ਦੀ ਘਾਟ ਹੈ। ਜਿਹੜਾ ਕੁਦਰਤੀ ਪੈਣਾ, ਰੱਬ ਨੇ ਮੀਂਹ ਪਾਉਣਾ ਜਿਹੜਾ, ਉਹਦੇ ਨਾਲ ਹਰੇਕ ਦਰਖਤ, ਪਸ਼ੂ, ਪੰਛੀ, ਆਹ ਟਟੀਹਰੀਆਂ ਬੋਲਦੀਆਂ ਜਿਹੜੀਆਂ, ਇਹਨਾਂ ਨੇ ਵਿਚਾਰੀਆਂ ਨੇ ਉਹਦੇ ਸਹਾਰੇ ਆ ਸਿਰਫ ਮੀਂਹ ਦੇ। ਇੰਨੀ ਲੋ ਪੈਂਦੀ ਚ ਦੇਖ ਲਓ, ਪੰਛੀਆਂ ਦਾ ਵੀ ਬੁਰਾ ਹਾਲ ਹੋਇਆ ਰਹਿੰਦਾ। ਤੇ ਮੱਝ ਦੀ ਤੁਹਾਨੂੰ ਪਾਈ ਤੀ ਬਾਈ ਕੱਲ੍ਹ ਵੀਡੀਓ, ਉਹ ਲਿਆਂਦੀ ਤੀ। ਦੋ ਮੱਝਾਂ ਹੋਰ ਆਉਣਗੀਆਂ ਆਪਣੇ ਕੋਲ ਬਸ ਫਿਰ ਇਹ ਸੀਜ਼ਨ ਦੀਆਂ। ਤੇ ਉਹ ਦੇਖੋ ਚਰੀ।
ਇੰਨੇ ਨੂੰ ਆਪਣੀਆਂ ਸੂ ਪੈਣੀਆਂ ਘਰ ਦੀਆਂ ਮੱਝਾਂ। ਚਰੀਆਂ ਸਿਰਫ ਪਾਣੀ ਕਰਕੇ ਮੁਰਝਾਈਆਂ ਪਈਆਂ। ਜਿਹੜਾ ਪਾਣੀ ਇਹ ਲੱਗ ਰਿਹਾ, ਇਹ ਲਾ ਤਾਂ ਰਹੇ ਆ, ਜ਼ਰੂਰਤ ਹੈ ਪਾਣੀ ਦੀ, ਪਰ ਜਿਹੜਾ ਮੀਂਹ ਨੇ ਕਰਨੀਆਂ ਨਾ ਇਹ ਚਰੀਆਂ ਐਂ ਵਧਣੀਆਂ ਜੇ ਇੱਕ ਮੀਂਹ ਪੈ ਜਾਵੇ ਚੰਗਾ। ਦੇਖੋ, ਦਰਖਤ ਬਹੁਤ ਘੱਟ ਲਾਉਂਦੇ ਆ ਲੋਕ, ਬਸ ਬੋਰਾਂ ਬੋਰਾਂ ਤੇ ਦਿਖਦੇ ਆ। ਕਈਆਂ ਨੇ ਤਾਂ ਆਪਣੇ ਬੋਰਾਂ ਤੇ ਵੀ ਦਰਖਤ ਨਹੀਂ ਲਾਏ ਹੋਏ। ਹੁਣ ਅਸੀਂ ਉੱਥੇ ਤੋਂ ਬੋਰ ਤਾਂ ਚੱਕ ਲਿਆ, ਪਰ ਉਹ ਦਰਖਤ ਪੱਟੇ ਨਹੀਂ, ਕਿੰਨੇ ਸਾਲਾਂ 'ਚ ਹੋਏ ਆ ਉਹ। ਉਹ ਅੱਗ ਨੇ ਝੁਲਸਾਤਾ ਥੋੜ੍ਹਾ ਜਿਹਾ ਜਾਮਣ, ਬਹੁਤ ਜਾਮਣਾਂ ਲੱਗਦੀਆਂ। ਭਈਆਂ ਦੀ ਰਸੋਈ ਬਣਾਉਣੀ ਆ ਇੱਥੇ ਚੰਗੀ ਤਰ੍ਹਾਂ, ਹੁਣ ਮਿਸਤਰੀ ਲੱਗਿਆ ਵਾ। ਇੱਥੇ ਭਈਆਂ ਦੀ ਰਸੋਈ, ਇੱਥੇ ਮੂਹਰੇ ਬਰੈਂਡਾ ਪਾ ਦਾਂਗੇ, ਨਜ਼ਾਰੇ ਲੈਣਗੇ ਭਈਏ ਫਿਰ ਕੋਠਾ ਦੇਖ ਕੇ ਉਹ ਭੱਜ ਕੇ ਆਉਂਦੇ ਆ। 24 ਘੰਟੇ ਵਾਲੀ ਲਾਈਟ ਆ, ਮੀਟਰ ਲਾਇਆ ਹੋਇਆ ਇੱਥੇ। ਉਹ ਮੋਟਰ ਤੇ ਵੀ ਮੀਟਰ ਆ, ਉਹ ਚੰਡੀਗੜ੍ਹ ਵਾਲੇ ਬਾਬੇ ਦੀ ਆ, ਉਹਨਾਂ ਨੇ ਜਦ ਖਰੀਦ ਲਈ ਸੀ, ਐਨ ਪੂਰਾ ਟੱਕ ਵਧੀਆ 9 ਕਿੱਲਿਆਂ ਦਾ। ਚਲੋ ਠੀਕ ਆ ਜੀ, ਲਾਈਕ ਸ਼ੇਅਰ ਕਰ ਦਿਆ ਕਰੋ, ਹੁਣ ਵੀਡੀਓ ਵਧੀਆ ਵਧੀਆ ਪਾਇਆ ਕਰਾਂਗੇ ਰੋਜ਼। ਠੀਕ ਹੈ ਜੀ।